ਹਾਂਜੀ ਦਰਸ਼ਕ ਵੀਰੋ, ਵੀਡੀਓ ਆਪਾਂ ਕਰ ਲਈ ਸੀ ਵੀਰ ਦੀ, ਬਾਈ ਸੁਖਜਿੰਦਰ ਸਿੰਘ ਜੈ ਜੈ ਸਿੰਘ ਵਾਲਾ, ਤੇ ਬਠਿੰਡਾ ਜ਼ਿਲ੍ਹੇ ਦੇ ਬਿਲਕੁਲ ਨਾਲ ਪੈਂਦਾ ਇਹ ਪਿੰਡ ਤੇ ਜ਼ਿਲ੍ਹਾ ਵੀ ਬਠਿੰਡਾ ਹੀ ਪੈਂਦਾ ਉਹਨੂੰ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਬੂਤਰ, ਤੇ ਕਬੂਤਰ ਕਿਹੜੇ ਕਿਹੜੇ ਨੇ ਬਾਈ ਕੋਲੇ ਜਾਂ ਕਿੱਥੇ ਕਿੱਥੇ ਜਿੱਤੇ ਨੇ ਜਾਂ ਵੱਡਾ ਕਬੂਤਰ ਕਿਹੜਾ, ਉਹ ਕਬੂਤਰ ਤੁਹਾਨੂੰ ਦਿਖਾਵਾਂਗੇ ਅਸੀਂ। ਤੇ ਵੀਰੇ ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸੋ ਵੀ ਕਿਵੇਂ ਲੱਗਿਆ। ਵੀਰੇ ਨੇੜੇ ਕਰ ਲਈ ਕਬੂਤਰ, ਲੈ ਮੈਨੂੰ ਦਿਖਾ।
ਹਾਂਜੀ ਬਈ।
ਆਹ ਦੱਸੋ ਜੀ।
ਇਹ ਵੱਡਾ ਕਬੂਤਰ ਹੈ ਜੀ ਆਪਣਾ ਰੱਤਾ ਧੰਨੇ ਵਾਲਾ, ਇਹਦੀ ਵੀਹ ਬਾਈ ਸਾਲ ਉਮਰ ਹੋ ਗਈ ਬਾਈ।
ਹੂੰ ਹੂੰ ਤੁਹਾਡੇ ਕੋਲ ਹੀ ਹੋਈ ਹੈ?
ਹਾਂ, ਇਹ ਇਹਦਾ ਮਾਂ-ਬਾਪ ਡਾਇਰੈਕਟ ਧੰਨੇ ਦੇ ਘਰੋਂ ਆਇਆ ਹੋਇਆ ਸੀਗਾ ਜੀ।
ਹੂੰ
ਇਹ ਦੋ ਹਜ਼ਾਰ ਤੇ ਚਾਰ ਦਾ ਬੱਚਾ ਨਿਕਲਿਆ ਹੋਇਆ ਆਪਣੇ ਕੋਲ।
ਅੱਛਾ, ਓਕੇ।
ਹਾਂ, ਦੋ ਹਜ਼ਾਰ ਚਾਰ ਚ ਆਪਣੇ ਕੋਲ ਬੱਚਾ ਇੱਥੇ ਨਿਕਲਿਆ ਸੀ। ਕੋਈ ਆਪਣਾ ਖਿਡਾਰੀ ਹੁੰਦਾ ਸੀ ਕਬੂਤਰਾਂ ਵਾਲਾ ਪੁਰਾਣਾ, ਉਹਦੇ ਧੰਨੇ ਦੀ ਬਾਬੇ ਦੀ ਲੱਕੜ ਫੜ ਲਈ ਸੀ।
ਹੂੰ ਹੂੰ
ਉਹ ਫਿਰ ਲੱਕੜ ਜੋ ਮੋੜ ਕੇ ਆਇਆ, ਉਹਨੇ ਫਿਰ ਦੋ ਕਬੂਤਰ ਜੋੜਾ ਦੇਤਾ ਸੀ। ਤੇ ਉਹ ਅਸੀਂ ਉਹਦੇ ਕੋਲ ਨਿੱਕੇ ਹੁੰਦੇ ਦੇਖਦੇ ਰਹੇ ਵੀ ਆਹ ਧੰਨੇ ਦੇ ਘਰੋਂ ਜੋੜਾ ਆਇਆ, ਉਹ ਦੱਸਦਾ ਹੁੰਦਾ ਸੀ।
ਹੂੰ ਪਿੱਛੇ ਕਰ। ਹੂੰ
ਫਿਰ ਉਹਦੀ ਲਾ ਦੇ ਉਹਦੇ ਕੋਲ ਇਹੋ ਜਿਹੀ ਹੁੰਦੀ ਸੀ ਜੀ।
ਹੂੰ
ਤੇ ਵੱਡਾ ਕਬੂਤਰ ਹੈ ਧੰਨੇ ਵਾਲਾ, ਮਤਲਬ ਆਪਣੇ ਕੋਲ ਦੋ ਹਜ਼ਾਰ ਜਦੋਂ ਮੇਰੇ ਪਹਿਲਾਂ ਕਬੂਤਰ ਰੱਖੇ ਹੁੰਦੇ ਸੀ ਉਦੋਂ ਇਹ ਪਹਿਲਾ ਬੱਚਾ ਕੱਢਿਆ ਸੀ ਮੇਰੇ ਕੋਲੇ।
ਓਕੇ। ਮਾਂ ਪਿਓ ਕਹੇ ਸੀ ਇਹਦਾ?
ਹਾਂਜੀ ਬਾਈ। ਮਾਂ ਪਿਓ ਲਾਲ ਚੀਨਾ ਸੀ ਬਾਈ, ਲਾਲ Cheene ਹੁੰਦੀ, ਸਿਰ 'ਚ ਡੱਬ ਵੀ ਹੁੰਦੇ ਸੀ, ਕਾਲੀਆਂ ਅੱਖਾਂ ਦੇ ਲਾਲ ਡੱਬੇ ਵੀ ਹੁੰਦੇ ਸੀ ਉਹ ਕਬੂਤਰ।
ਓਕੇ, ਦੋਨੇ ਮਾਂ ਪਿਓ ਲਾਲਚੀ ਨੇ ਸੀਗੇ?
ਹਾਂਜੀ ਬਾਈ। ਉਹ ਜਿਹੜੇ ਕਬੂਤਰ ਧੰਨੇ ਦੇ ਘਰੋਂ ਆਏ ਸੀ ਉਹ ਕਾਲੀਆਂ ਅੱਖਾਂ ਦੇ ਲਾਲ ਡੱਬਾ ਸੀਗਾ ਤੇ ਕਬੂਤਰੀ ਇਹਦੇ ਧਾਰੀਆਂ ਵਾਲੀ ਸੀਗੀ ਬਾਈ, ਜਿਹੜੀ ਅਸੀਂ ਦੇਖਦੇ ਹੁੰਦੇ ਸੀ ਨਿੱਕੇ ਨਿੱਕੇ ਹੁੰਦੇ ਦੋ ਹਜ਼ਾਰ ਦੋ ਚ।
ਓਕੇ। ਹੂੰ ਤੁਸੀਂ ਦੇਖੇ ਵੇ ਉਹ?
ਹਾਂ, ਦੋ ਹਜ਼ਾਰ ਦੋ ਚ, ਦੋ ਹਜ਼ਾਰ ਇੱਕ ਚ ਉਹਦੇ ਕੋਲੇ ਵਾਧੂ ਹੁੰਦੇ ਸੀ। ਉਹ ਬਾਜ਼ੀਆਂ ਘੱਟ ਛੱਡਦਾ ਸੀ, ਖੁੱਡੇ ਚ ਬਾਹਰ ਰੱਖੀ ਰੱਖਦਾ ਬੱਚੇ ਖੜਾ ਖੜਾ ਕੇ।
ਹੂੰ ਓਕੇ।
ਹਾਂ, ਫਿਰ ਇਹ ਮਤਲਬ ਉਹਦਾ ਬੱਚਾ ਹੈਗਾ ਉਹਨਾਂ ਚ ਕਬੂਤਰ ਸਾਮਾ ਸਾਮਾ ਸਾਮਾ।
ਉਹ ਤੁਹਾਡੇ ਕੋਲ ਛਾਵਾਂ ਬੈਠਾ ਉਹਦਾ ਪੁੱਤ ਮੰਨ ਲਓ।
ਹਾਂਜੀ ਬਾਈ, ਹਾਂਜੀ ਹਾਂਜੀ।
ਹੂੰ ਉਹਦਾ ਪੁੱਤ ਛਾਵਾਂ ਬੈਠਾ। ਕਿਹਦੇ ਨਾਲ ਲਾਇਆ ਫਿਰ ਉਹਨੇ?
ਇਹ ਇਹਦੀ ਧੀ ਨਾਲ ਹੀ ਲੱਗਿਆ ਜੀ। ਇਹਦੇ ਆਪਾਂ ਮੰਨ ਕੇ ਚੱਲ ਬਾਜੀ ਨਹੀਂ ਛੱਡਦੇ ਹੁੰਦੇ ਇਹਦਾ, ਡਾਇਰੈਕਟ ਬਾਜੀ ਨਹੀਂ ਛੱਡਦੇ, ਇਹਨੂੰ ਰੋਕ ਲੈਂਦੇ ਆ।
ਹੂੰ ਪਿਓਰ ਪਿਓਰ ਕਰਕੇ ਰੱਖਿਆ।
ਹਾਂ, ਇਹਦੀ ਧੀ ਹੈ, ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ, ਉਹ ਇਹਦੇ ਨਾਲ ਲੱਗੀ ਹੈ।
ਹੂੰ ਇਹਨੇ ਪਿਓਰ ਕਰਕੇ ਰੱਖਿਆ ਵਾ ਤੁਸੀਂ ਹਨਾ?
ਹਾਂਜੀ ਹਾਂਜੀ ਹਾਂਜੀ।
ਓਕੇ ਹੋ ਗਿਆ। ਆ ਦਿਖਾ ਬਾਈ ਚੰਗੀ ਤਰ੍ਹਾਂ।
ਹਾਂ,
ਲਓ ਜੀ।
ਇਹ ਕਾਲੇ Cheene ਬੱਚੇ ਵੀ ਕੱਢਦਾ, ਰੱਤੇ ਵੀ ਕੱਢਦਾ, ਲਾਲ Cheene ਵੀ ਕੱਢਦਾ ਬਾਈ ਇਹ।
ਹੂੰ ਹੂੰ ਇਹ ਇਹਦੇ ਨਾਲ ਲੱਗੀ ਹੋਈ ਕਬੂਤਰੀ?
ਹਾਂ, ਇਹਦੀ ਧੀ ਹੈ ਬਾਈ ਇਹ। ਹਾਂ, ਇਹਦੇ ਨਾਲ ਹੀ ਲੱਗੀ ਹੈ।
ਲੱਗੀ ਵੀ ਇਹਦੇ ਨਾਲ ਹੀ ਹੈ। ਉਸੇ ਜੋੜੇ ਚੋਂ ਹੀ ਆ ਇੱਕ? ਮੈਂ ਨਹੀਂ, ਇਹਦੀ ਧੀ ਹੈ, ਸੌਰੀ ਸੌਰੀ ਇਹਦੀ, ਸੌਰੀ।
ਨਹੀਂ, ਇਹਦੇ ਇਹਦੇ ਇਹਦੀ ਧੀ ਹੈ ਜੀ। ਹਾਂ ਹਾਂ, ਧੀ ਇਹਦੇ ਨਾਲ ਲੱਗੀ ਹੈ।
ਕਿਹਦੇ ਨਾਲ ਕਿਹਦੇ ਨਾਲ ਲਾ ਕੇ ਨਿਕਲੀ ਹੈ?
ਇਹ ਕਬੂਤਰੀ ਇਹਦੀ ਮਾਂ ਮਾਂ ਸੀ ਇਹਦੀ ਮਰ ਗਈ, ਉਹ ਬਹੁਤ ਜ਼ਿਆਦਾ ਚੰਗੀ ਸੀ, ਉਹ ਧੰਨੇ ਵਾਲੇ ਕਬੂਤਰਾਂ ਚੋਂ ਹੀ ਸੀਗੀ।
ਹਾਂ, ਕਹੇ ਜੀ ਸੀ ਕਬੂਤਰੀ ਉਹ?
ਉਹ ਲਾਲ ਚੀਨੀ ਸੀਗੀ ਬਾਈ।
ਓਕੇ ਬਾਈ, ਜਿਹੜੀ ਆਹ ਕਬੂਤਰੀ ਹੈ ਮੇਰੇ ਕੋਲ, ਇਹ ਇਹਦੀ ਧੀ ਆ, ਠੀਕ ਹੈ, ਇਸੇ ਨਾਲ ਹੀ ਲੱਗੀ ਹੋਈ ਹੈ।
ਹਾਂ, ਧੀ ਹੈ ਬਾਈ। ਹਾਂ, ਇਸ ਨਾਲ ਹੀ ਲੱਗਿਆ। ਤੇ ਜਿੰਨੇ ਬੱਚੇ ਕੱਢਦੇ ਆਪਾਂ ਰੋਕ ਹੀ ਲੈਂਦੇ, ਆਪਾਂ ਛੱਡਦੇ ਨਹੀਂ ਬਾਜੀ ਇਹਨਾਂ ਦੇ।
ਠੀਕ ਹੈ ਵੀਰੇ, ਬੱਚੇ ਰੋਕ ਲੈਂਦੇ, ਬੱਚੇ ਛੱਡਦੇ ਨਹੀਂ।
ਹਾਂ।
ਖੜੀ ਵੀਰੇ ਕੁੱਤੀ। ਠੀਕ ਹੈ ਬਾਈ, ਜਿਹੜੀ ਮਾਂ ਸੀ ਇਹਦੀ ਉਹ ਗੁਜ਼ਰ ਚੁੱਕੀ ਹੈ, ਹੈ ਨਹੀਂ। ਠੀਕ ਹੈ ਵੀਰੇ, ਹਰ ਤੁਸੀਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਪੈਰਾਂ ਪੂਰਾਂ ਤੋਂ ਵੀ ਦਿਖਾਉਣਾ, ਬਹੁਤ ਜ਼ਿਆਦਾ ਸੁਨੱਖੀ ਕਬੂਤਰੀ ਹੈ।
ਪੈਰਾਂ ਤੋਂ ਵੀ ਦਿਖਾਉਣਾ ਤੁਹਾਨੂੰ। ਆਹ ਪੱਲਾ ਆਹ ਦੇਖ ਲਓ, ਪੂਛ ਦੇਖ ਲਓ। ਇੱਕ ਇੱਕ ਇਹ ਪਹਿਲਾਂ ਕਹੇ ਸੀ ਰੰਗ ਇਹਦਾ, ਕਹੇ ਜੀ ਸੀ?
ਇਹ ਥੋੜੀ ਬਹੁਤੇ ਸੀਗੇ ਕਾਲੇ ਚੁੱਟ ਜੇ ਜਦੋਂ ਕੱਢੀ ਆ, ਕਿਉਂਕਿ ਇਹ ਕਾਲੇ Cheene ਬੱਚੇ ਵੀ ਕੱਢਦਾ ਨਾ।
ਹਾਂ।
ਹੁਣ ਇਹਦੇ ਲੌਂਸ ਹੈ, ਆ ਥੱਲੇ ਲੌਂਸ ਰਹਿ ਗਈ ਕਾਲੀ ਤੇ ਆ ਇੱਕ ਇੱਕ ਦੋ ਖੰਭ ਪੂੰਝੇ ਦੇ ਉੱਤੇ ਰਹਿ ਗਿਆ।
ਹੂੰ
ਥੱਲੇ ਲੌਂਸ ਹੈ ਇਹਦੇ ਕਾਲੀ, ਪੂਰਾ ਲੱਪਾ ਇਹਦੇ ਕਾਲਾ ਥੱਲੇ।
ਹੂੰ ਓਕੇ, ਕੱਲੀ ਬਸ ਆ ਪੂਛ ਚ ਰਹਿ ਗਿਆ ਖੰਭ ਜਿਹੜਾ।
ਹਾਂਜੀ ਬਈ, ਹਾਂਜੀ।
ਓਕੇ ਹੋ ਗਿਆ।
ਹਾਂਜੀ,
ਪੂਛ ਚ ਖੰਭ ਆ ਵੀਰੇ ਇੱਕ ਇਹਦੇ, ਆਹ ਦੇਖ ਲਓ। ਠੀਕ ਹੈ, ਤੇ ਇੱਕ ਆਹ ਬਸ ਆਹ ਆ ਗਿਆ ਥੋੜਾ ਜਿਹਾ,
ਥੱਲੇ ਲੱਪਾ ਇਹਦੇ ਆ ਆ ਖੰਭ ਜੇ ਆ ਇੱਕ ਤੇ ਹੈ ਤੇ ਆ ਥੋੜੇ ਜਿਹੇ ਆ।
ਥੋੜਾ ਜਿਹਾ ਉਰੇ ਆ। ਠੀਕ ਹੈ, ਮਤਲਬ ਕਾਲੀ ਚੀਨੀ ਕਹਿ ਸਕਦੇ ਆ, ਕਾਲੀ ਲਾਲ ਚੀਨੀ ਜੀ ਆ।
ਹੂੰ
ਪੈਰ ਦਿਖਾ ਦੀ ਮੇਰੇ। ਠੀਕ ਹੈ, ਪਾੜੇ ਵੇ ਨਾ ਹੁਣ ਤਾਂ ਅੰਡੇ ਤੇ ਨਹੀਂ। ਲਓ ਜੀ,
ਹਾਂਜੀ ਹਾਂਜੀ ਬਈ, ਪਾੜੇ ਬਈ ਇਹ ਤਾਂ ਹੁਣ ਤਾਂ
ਕੰਮਾ ਕੋਈ ਯਾਰ ਅੰਡਾ ਉਂਡਾ ਚੈੱਕ ਕਰ।
ਨਹੀਂ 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 ਪਾੜੇ ਆ ਬਈ।
ਠੀਕ ਹੈ ਵੀਰੇ, ਲਿਆਓ ਜੀ ਅਗਲਾ ਇਹ ਦਿਖਾਓ। ਆਹ ਦੱਸੀ ਬਾਈ ਕਿਹੜਾ ਚੋਂ।
ਇਹ ਵੱਡਾ ਕਬੂਤਰ ਹੈ ਬਈ ਆਪਣਾ।
ਹੂੰ, ਉਹ ਉਹਦੇ ਹਾਂ ਦਾ ਹੀ ਹੈ ਜਾਂ ਵੱਡਾ ਉਹ ਤੋਂ?
ਨਹੀਂ, ਇਹ ਤਾਂ ਮਤਲਬ ਉਦੋਂ ਬਹੁਤ ਕਾਫੀ ਟਾਈਮ ਬਾਅਦ ਦਾ ਕਬੂਤਰ ਹੈ।
ਓਕੇ, ਛੋਟਾ ਕਾਫੀ ਤੋਂ।
ਹਾਂ, ਇਹਦੇ ਮਤਲਬ ਮੇਰੇ ਕੋਲ ਤਕਰੀਬਨ ਸੱਠ ਤੋਂ ਪੈਂਹਠ ਬੱਚੇ ਰੋਕੇ ਹੋਏ ਆ ਬਈ ਇਹ ਕਬੂਤਰ ਦੇ।
ਹੂੰ
ਇਹਦੇ ਮੈਂ ਡਾਇਰੈਕਟ ਨਹੀਂ ਛੱਡਦਾ, ਜਿਹੜੇ ਇਹਨੇ ਕੱਢ ਲੈਨੇ ਆ।
ਹੂੰ
ਹੁਣ ਇਹ ਇਹਦੇ ਮੈਂ ਬੱਚੇ ਘੱਟ ਕਢਾਉਣਾ, ਇਸ ਸਾਲ ਦੋ ਜਾਂ ਚਾਰ ਹੀ ਕਢਾਉਣਾ ਹੁੰਦਾ, ਤੇ ਜਿੰਨੇ ਇਹਨੇ ਮੰਨ ਕੇ ਚੱਲ ਬੱਚੇ ਕੱਢਤੇ ਉਹ ਰੋਕ ਹੀ ਲੈਨੇ ਆ ਬਈ।
ਹੂੰ ਹੂੰ
ਸੱਠ ਪੈਂਹਠ ਤਕਰੀਬਨ ਮੇਰੇ ਕੋਲ ਗਿਣਤੀ 'ਚ ਹੈਗੀ ਆ ਰੋਕੇ ਇਹਦੇ, ਸਾਰੇ ਚੇਲਿਆਂ ਕੋਲ, ਕਿਸੇ ਕੋਲੇ ਦੋ ਦੋ ਤਿੰਨ ਤਿੰਨ।
ਓਕੇ, ਛੱਡਦੇ ਨਹੀਂ ਤੁਸੀਂ ਇਹਦੇ ਬੱਚੇ, ਗੱਲ ਮੁਕਾਓ ਤੁਸੀਂ।
ਹਾਂ, ਇੱਕ ਦੋ ਸੁੱਖੇ ਕੋਲ ਵੀ ਹੋਣਗੇ, ਇਹਦੇ ਨਾਲ ਦੇ ਬਾਈ ਗੁਰਮੀਤ ਕੋਲ ਵੀ ਹੋਣਗੇ, ਤੇ ਬਾਕੀ ਮੇਰੇ ਹੋਰ ਚੇਲਿਆਂ ਕੋਲ ਹੋਣਗੇ, ਤੇ ਮੇਰੇ ਕੋਲ ਘਰੇ ਵੀ ਬੈਠਣਗੇ ਪੱਚੀ ਤੋਂ ਤੀਹ ਬੱਚੇ ਇਹਦੇ।
ਹੂੰ ਠੀਕ ਹੋ ਗਿਆ ਬਾਈ।
ਹਾਂ,
ਕਿਹਦੇ ਕਿਹਦੇ ਨਾਲ ਲਾ ਕੇ ਕਢਾਇਆ ਬੱਚੇ ਤੇ?
ਇਹਦੇ ਨਾਲ ਕਬੂਤਰੀ ਤੁਹਾਨੂੰ ਦੱਸਿਆ ਜਿਹੜੀ ਬਰੜੀ ਖੱਟੀ ਕਾਲੀ ਆ ਚਿੱਟੀ ਕਾਲੀ ਅੱਖ ਦੀ ਲਾਲ ਬਾਈ ਵਾਲਿਆਂ ਤੋਂ ਲਿਆਂਦੀ ਸੀ ਨਾ ਕਬੂਤਰੀ, ਉਹਦੇ ਨਾਲ ਹੀ ਇਹਦਾ ਪੱਕਾ ਜੋੜਾ ਲੱਗਿਆ ਜੀ।
ਹੂੰ
ਹੁਣ ਇਹਦੀ ਇਹਦੇ ਨਾਲ ਧੀ ਲਾਈ ਹੈ, ਜਿਹੜੇ ਪਿਓਰ ਕਰਿਆ ਉਹਦੀ ਧੀ ਨਾਲ ਹੀ ਲਾਈ ਹੈ ਬਸ।
ਅੱਛਾ,
ਹਾਂ, ਮੇਰੇ ਕੋਲ ਜ਼ਿਆਦਾ ਪਿਓ ਧੀ ਤੇ ਜਾਂ ਭੈਣ ਭਰਾ ਜ਼ਿਆਦਾ ਜੋੜੇ ਲੱਗੇ ਆ ਬਾਈ।
ਓਕੇ ਹੋ ਗਿਆ ਬਾਈ।
ਹਾਂਜੀ ਬਾਈ, ਇਹਦੇ ਬਹੁਤ ਉੱਡਦੇ ਆ ਬਾਈ।
ਕਿਵੇਂ ਉੱਡਦੇ ਬੱਚੇ?
ਜਿਹੜੀ ਲੰਡੀ ਆਪਣੀ ਮਸ਼ਹੂਰ ਹੋਈ ਹੈ ਕਬੂਤਰੀ ਮੇਰੀ, ਉਹ ਇਹਦੀ ਧੀ ਸੀਗੀ ਬਾਈ, ਉਹ ਜੱਸੀ ਬਾਗ ਵਾਲੀ ਕੱਲੀ ਜਿੱਤੀ ਹੈ ਜਿਹੜੀ ਬਾਈ ਦੁਸਰ ਚ।
ਹੂੰ ਕਿੱਥੇ ਉੱਡੀ ਸੀ ਉਹ? ਓਕੇ, ਕਿਹੋ ਜਿਹੇ ਬੱਚੇ ਕੱਢਦੇ?
ਇਹ ਲਾਲ Cheene ਵੀ ਕੱਢਦਾ, ਕਾਲੇ Cheene ਵੀ ਕੱਢਦਾ ਬਈ। ਇਹਦਾ ਪੁੱਤ ਦਿਖਾਉਣਾ ਮੈਂ ਤੈਨੂੰ ਇੱਕ ਮਿੰਟ।
ਰੱਤੇ ਵੀ ਕੱਢ ਜਾਂਦੇ?
ਰੱਤੇ ਵੀ ਕੱਢਦਾ, ਗੂੜੇ ਗੁੜ ਰੰਗੇ ਬਾਈ।
ਹਾਂ,
ਮੈਂ ਤੈਨੂੰ ਇਹਦਾ ਪੁੱਤ ਦਿਖਾਉਣਾ ਇੱਕ ਮਿੰਟ।
ਓਕੇ। ਆਇਆ ਕਿੱਥੋਂ ਸੀ ਇਹ? ਕਿ ਉਹ ਜਿਹੜਾ ਬਾਪੂ ਗੁਰਦੇਵ ਵਾਲਾ ਉਹ ਗੱਲ ਕਰ, ਉਹੀ ਹੈ?
ਇਹ ਹਾਂ, ਇਹ ਬਾਜੀ ਚੋਂ ਆਇਆ ਹੋਇਆ ਕਬੂਤਰ ਸੀਗਾ ਬਾਈ। ਇਹ ਹੁਣ ਪੱਕਾ ਨਹੀਂ ਪਤਾ ਵੀ ਰੱਬ ਜਾਣਦਾ ਕਿਹਦਾ ਸੀ ਕਿਹਦਾ ਨਹੀਂ ਸੀਗਾ।
ਹਾਂ, ਤੁਹਾਨੂੰ ਸ਼ੱਕ ਆ?
ਹਾਂ, ਵੀ ਉਹ ਬਾਅਦ ਚ ਛਾਣਬੀਣ ਤੋਂ ਪਤਾ ਲੱਗਿਆ ਵੀ ਇਹ ਤਾਏ ਗੁਰਦੇਵ ਨੇ ਛੱਡਿਆ ਸੀ ਬਾਪੂ ਨੇ।
ਓਕੇ,
ਹਾਂ, ਇਹ ਉਹ ਕਬੂਤਰ ਹੈ ਬਾਈ।
ਸਹੀ ਹੋ ਗਿਆ ਬਾਈ।
ਹਾਂਜੀ,
ਲਓ ਜੀ, ਇਹਦਾ ਪੋਤਾ।
ਇਹ ਉਹਦਾ ਪੁੱਤ ਹੈ ਬਈ। ਇਹ ਮੇਰਾ ਰੋਕਿਆ ਹੋਇਆ ਕਾਲਾ ਚੀਨਾ। ਇਹ ਚੌਦਾਂ ਨੰਬਰ ਵਾਲਾ ਕਬੂਤਰ ਵੱਜਦਾ, ਇਹਦੀ ਲਾਦ ਬਹੁਤ ਜ਼ਿਆਦਾ ਉੱਡਦੀ ਹੈ, ਇਹਦੇ ਬੱਚੇ ਅੱਗੇ ਬਹੁਤ ਉੱਡਦੇ ਆ।
ਓਕੇ। ਹੂੰ ਇਹ ਪਿਓ ਪੋਤਾ ਵੀਰੇ।
ਇਹ ਪਿਓ ਪੁੱਤ ਹੈ।
ਠੀਕ ਹੈ, ਜਿਹੜੀ ਇਹਦੇ ਨਾਲ ਕਬੂਤਰੀ ਲੱਗੀ ਹੋਈ ਸੀ ਉਹ ਕਹੇ ਜੀ?
ਹਾਂਜੀ, ਉਹ ਚਿੱਟੀ ਸੀ ਬਾਈ ਜਮਾ ਜਮਾ ਚਿੱਟੀ, ਹਾਂ ਚਿੱਟੀ ਚਿੱਟੀ ਕਾਲੀ ਅੱਖ।
ਜਮਾ ਸਾਫ ਚਿੱਟੀ, ਅੱਖਾਂ ਦੀ ਬਰੜੀ ਸੀ।
ਹਾਂ ਬਰੜੀ ਸੀ ਬਾਈ, ਚਿੱਟੀ ਕਾਲੀ ਅੱਖ ਦੀ।
ਠੀਕ ਹੋ ਗਿਆ। ਇਹ ਬਾਈ ਆ ਜਿਹੜਾ ਹੁਣ ਕਬੂਤਰ ਦਿਖਾਇਆ ਇਹਦਾ ਪੁੱਤ ਹੈ।
ਹਾਂਜੀ ਬਾਈ।
ਠੀਕ ਹੈ ਵੀਰੇ, ਜਿਹੜੀ ਅੱਖ ਤੁਹਾਨੂੰ ਦੱਸਿਆ ਨੇ, ਇਹਦੀ ਮਾਂ ਦਾ ਤੁਹਾਨੂੰ ਹੁਲੀਆ ਦੱਸਤਾ ਸਾਰਾ। ਠੀਕ ਹੈ ਬਾਈ, ਕਬੂਤਰ ਬੱਚੇ ਇਹਦੇ ਵੀ ਰੋਕਦਾ ਬਾਈ, ਇਹਦੇ ਵੀ ਰੋਕਦੇ ਹੋ ਬੱਚੇ ਤੁਸੀਂ?
ਹੂੰ ਹਾਂਜੀ ਹਾਂਜੀ, ਇਹਦਾ ਵੀ ਡਾਇਰੈਕਟ ਨਹੀਂ ਆਪਾਂ ਬਾਜੀ ਛੱਡਦੇ ਬਾਈ, ਇਹ ਇਹਦੇ ਇਹਦੇ ਛੱਡਦੇ ਆ, ਇਹ ਉਹਦਾ ਪੁੱਤ ਹੈ ਬਈ, ਉਹਦੇ ਨਹੀਂ ਛੱਡਦੇ ਗਾ।
ਹੂੰ
ਇਹਦੇ ਇਹਦੇ ਭਾਈ ਭੈਣ ਭਾਈ ਜਿਹੜੇ ਹੁੰਦੇ ਆ, ਉਹ ਉਹ ਰੋਕੀ ਦੇ ਆ, ਅੱਗੇ ਇਹਦੀ ਲਾਤ ਛੱਡੀ ਦੀ ਹੈ।
ਓਕੇ ਓਕੇ, ਠੀਕ ਹੋ ਗਿਆ।
ਹਾਂਜੀ ਬਾਈ।
ਇਹਨੂੰ ਤਾਂ ਛੱਡੇ ਨਹੀਂ ਹੋਣਾ ਤੁਸੀਂ।
ਨਹੀਂ ਇਹਨੂੰ ਵੀ ਨਹੀਂ ਛੱਡਿਆ ਬਈ, ਇਹ ਤਾਂ ਬੰਦ ਆ ਪਹਿਲੇ ਦਿਨ ਤੋਂ, ਜਮਾਂਦਰੂ ਹੀ ਬੰਦ ਕਰਿਆ ਹੋਇਆ ਇਹ।
ਹੂੰ ਪੂਛ ਕਾਲੀ ਹੈ ਬਾਈ।
ਇਹਦੇ ਨਾਲ ਦੇ ਹੈਗੇ ਤਿੰਨ ਚਾਰ ਹੋਰ।
ਠੀਕ ਹੈ ਵੀਰੇ, ਪੈਰ ਦੇਖ ਲਓ। ਠੀਕ ਹੈ ਵੀਰੇ, ਇਹ ਛੱਡੇ ਵੇ ਨਹੀਂ ਹੈਗੇ ਕਬੂਤਰ। ਇਹ ਜਿਹੜਾ ਤੁਹਾਨੂੰ ਪਹਿਲਾ ਕਬੂਤਰ ਦਿਖਾਇਆ ਉਹਦਾ ਪੁੱਤ ਆ ਡਾਇਰੈਕਟ ਇਹ। ਚੱਕੋ ਵੀਰੇ ਅਗਲਾ ਕਬੂਤਰ। ਠੀਕ ਹੈ ਵੀਰੇ, ਤੇ ਇਹ ਖੁਦ ਵੀ ਨਹੀਂ ਛੱਡਿਆ, ਗਾਹਾਂ ਇਹਦੀ ਲਾਤ ਛੱਡਦੇ ਆ, ਜਿਹੜਾ ਇਹਦਾ ਪਿਓ ਆ ਜਾਂ ਇਹ ਮੰਨ ਲਓ ਇਹਦੇ ਭੈਣ ਭਰਾ ਨੇ, ਉਹ ਨਹੀਂ ਛੱਡਦੇ।
ਹੂੰ ਹਾਂਜੀ ਬਾਈ ਹਾਂਜੀ।
ਠੀਕ ਹੈ ਵੀਰੇ, ਲਓ ਜੀ, ਆਹ ਦੱਸਿਓ ਜੀ।
ਇਹ ਕਬੂਤਰ ਬਾਈ ਮੇਰਾ ਤਿੰਨ ਬਾਜ਼ੀਆਂ ਜਿੱਤਿਆ ਹੋਇਆ ਕਬੂਤਰ ਇਹ।
ਹੂੰ
ਇਹ ਪਹਿਲੀ ਬਾਜੀ ਜਿੱਤਿਆ ਸੀ ਪਿੰਡ ਤੇ ਉਹਨੇ ਛਿਆਲੀ ਟੈਂਪਰੇਚਰ 'ਚ।
ਹੂੰ ਅੱਖ ਦਿਖਾਈ ਬਾਈ, ਜ਼ੂਮ ਕਰ ਲਈ ਭਾਵੇਂ, ਸਹੀ ਕਰਦਾ ਜ਼ੂਮ,
ਹਾਂ ਥੋੜਾ ਪਿੱਛੇ ਰੱਖ ਤੂੰ। ਹਾਂ ਤੂੰ ਉੱਥੇ ਕੈਮਰੇ ਤੇ ਮੂੰਹ ਤੇ।
ਬਸ ਬਸ ਉਹ ਜ਼ੂਮ ਹੀ ਵੱਧ ਕਰ ਲੈਣ। ਹਾਂਜੀ, ਇਹ ਦੱਸੋ ਜੀ।
ਇਹ ਬਾਈ ਪਿੰਡ ਤੇ ਉਹਨੇ ਜਿੱਤਿਆ ਹੋਇਆ ਕਬੂਤਰ ਆ ਮੇਰਾ, ਪਹਿਲੀ ਬਾਜੀ ਪਿੰਡ ਤੇ ਉਹਨੇ ਜਿੱਤੇ, ਉਹ ਇਹ ਤਿੰਨ ਬਾਜ਼ੀਆਂ ਜਿੱਤਿਆ ਹੋਇਆ ਕਬੂਤਰ ਇਹ।
ਹੂੰ ਕਿੱਥੇ ਕਿੱਥੇ?
ਇਹ ਪਹਿਲੀ ਬਾਜੀ ਪਿੰਡ ਤੇ ਉਹਨੇ ਜਿੱਤਿਆ ਛਿਆਲੀ ਟੈਂਪਰੇਚਰ 'ਚ, ਤੇ ਪੰਜ ਕਬੂਤਰਾਂ ਦੀ ਬਾਜੀ ਮਤਲਬ ਇੱਕ ਪਾਸੇ ਸੀਗੀ।
ਹੂੰ ਹੂੰ
ਤੇ ਮੁੜ ਕੇ ਗੁਰਪ੍ਰੀਤ ਬੀਬੀ ਵਾਲਾ ਮੈਨੂੰ ਕਹਿੰਦਾ ਵੀ ਸੁਖਵਿੰਦਰ ਆਪਾਂ ਬਾਜੀ ਕਰ ਲਈਏ। ਮੈਂ ਗੁਰਪ੍ਰੀਤ ਨੂੰ ਕਿਹਾ ਵੀ ਮੈਂ ਤੇਰੇ ਨਾਲ ਬਾਜੀ ਕਰ ਲੈਣਾ, ਵੀ ਤੂੰ ਦੂਜਿਆਂ ਨਾਲ ਨਾਲ ਮੇਰੀ ਬਾਜੀ ਕਰਾਈ, ਵੀ ਉਹਨਾਂ ਨੂੰ ਮੈਨੂੰ ਰਗੜ ਲੈਣ ਦੇ ਸਾਰਿਆਂ ਨੂੰ।
ਹੂੰ ਹੂੰ
ਠੀਕ ਹੈ ਜੀ।
ਹੂੰ
ਮੁੜ ਕੇ ਮੇਰੀ ਤੇ ਗੁਰਪ੍ਰੀਤ ਦੀ ਪਹਿਲਾਂ ਬਾਜੀ ਸਾਂਝੀ ਹੋ ਗਈ ਸੀ, ਬਾਅਦ ਦੇ ਵਿੱਚ ਇਹ ਕਬੂਤਰ ਫਿਰ ਮੇਰਾ ਬਹੁਤ ਉੱਡਿਆ, ਇਕੱਲਾ ਰਹਿ ਗਿਆ ਸੀਗਾ ਇਹ ਕਬੂਤਰ।
ਹੂੰ
ਬਾਜੀ ਮੇਰੀ ਗੁਰਪ੍ਰੀਤ ਨਾਲ ਸਾਂਝੀ ਸੀਗੀ। ਇਹ ਛਿਆਲੀ ਟੈਂਪਰੇਚਰ 'ਚ ਉੱਡਿਆ।
ਹੋਰ ਬੋਲੋ ਬੋਲੋ।
ਫਿਰ ਫਿਰ ਇਹਨੂੰ ਬਈ ਮਤਲਬ ਛੱਡਤਾ, ਮਤਲਬ ਪਿੰਡ ਸ਼ੇਰਗੜ੍ਹ ਛੱਡਤਾ।
ਹੂੰ
ਉੱਥੇ ਸੱਤ ਕਬੂਤਰਾਂ ਨੇ ਸੱਤ ਦਾ ਟਾਈਮ ਕਰਿਆ ਸੀਗਾ, ਸੌ ਕਬੂਤਰ ਉੱਡਿਆ ਸੀਗਾ, ਉੱਥੇ ਇਹ ਜਿੱਤਿਆ।
ਹੂੰ ਹੂੰ
ਉਹਦੇ ਦਿਨ ਥੋੜਾ ਜਿਹਾ ਮਿੱਸਾ ਲੱਗ ਗਿਆ।
ਓਕੇ।
ਫਿਰ ਇਹਨੂੰ ਲੈ ਗਿਆ ਬਾਈ ਗੁਰਮੀਤ, ਦਵਾ ਕੇ ਲੈ ਗਿਆ ਮੇਰਾ ਉਸਤਾਦ, ਜਿਹੜਾ ਮੇਰਾ ਗੁਰਭਾਈ ਹੈ ਗੁਰਮੀਤ ਮੰਡੀਆਂ ਵਾਲਾ, ਕਬੱਡੀ ਸਟਾਰ ਆਪਣਾ, ਕਬੱਡੀ ਮੁੰਡਾ ਖੇਡਦਾ, ਅੰਤਰਰਾਸ਼ਟਰੀ ਪਲੇਅਰ ਹੈ, ਉਹ ਲੈ ਗਿਆ ਸੀ ਇਹਨੂੰ ਬਾਈ।
ਹੂੰ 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 ਇਹਨੂੰ ਸ਼ਾਮ ਨੂੰ।
ਹਾਂ ਇਹ ਦੋ ਬਾਜ਼ੀਆਂ ਮਤਲਬ ਇੱਕੀ ਚ ਜਿੱਤ ਗਿਆ ਸੀ, ਤੇ ਫਿਰ ਉਹ ਸੀਜ਼ਨ ਜਿਹਾ ਐਂਡ ਹੋਇਆ ਤੇ ਇਹ ਲੈ ਗਏ ਇਹਨੂੰ, ਤੇ ਉਹਨਾਂ ਨੇ ਬੱਚੇ ਬੁੱਚੇ ਕਢਾਏ ਇਹਦੇ, ਤੇ ਫਿਰ ਬਾਅਦ ਦੇ ਵਿੱਚ ਮੈਂ ਲਿਆਂਦਾ ਤੇ ਮੈਂ ਲਿਆ ਕੇ ਇਹਨੂੰ ਪੱਟ ਲਿਆ।
ਹੂੰ ਹੂੰ ਹੂੰ
ਪੱਟ ਕੇ ਮੈਂ ਫਿਰ ਇਹਨੂੰ ਛੱਡਤਾ ਬਾਜੀ ਪਿੰਡ ਗਹਿਰੀ ਭਾਗੀ।
ਹੂੰ ਹੂੰ
ਗਹਿਰੀ ਭਾਗੀ ਫੇਰ ਮਤਲਬ ਪੰਜ ਕਬੂਤਰਾਂ ਦੀ ਇੱਕ ਪਾਸੇ, ਮੇਰਾ ਕੱਲਾ ਇੱਕ ਪਾਸੇ ਸੀਗਾ।
ਓਕੇ।
ਹਾਂ ਉੱਥੇ ਫਿਰ ਇਹ ਹਾਂ ਪੰਜਾਂ ਦੀ ਇੱਕ ਪਾਸੇ, ਕੱਲਾ ਇੱਕ ਪਾਸੇ ਸੀ।
ਇਹ ਹੂੰ ਹੂੰ
ਫਿਰ ਰਾਤ ਨੂੰ ਬਾਜੀ ਜਿੱਤ ਕੇ ਇਹ ਕੱਲਾ ਤੇ ਰਾਤ ਨੂੰ ਹਨੇਰੇ ਚ ਗਵਾਚ ਗਿਆ ਬਾਈ।
ਹੂੰ ਹੂੰ
ਫਿਰ ਇਹ ਹੁਣ ਤਿੰਨ ਸਾਲਾਂ ਬਾਅਦ ਮਿਲਿਆ ਮੈਨੂੰ।
ਬੱਲੇ ਬੱਲੇ ਬੱਲੇ, ਮਿਲ ਗਿਆ, ਸ਼ੁਕਰ ਕਰੋ ਮਿਲ ਗਿਆ।
ਹਾਂ ਮਿਲ ਗਿਆ ਬਾਈ। ਹਾਂ ਹਾਂ ਇਹਦੀ ਵੀਡੀਓ ਫਿਰ ਮੈਂ ਪਾਈ ਹੈ ਫੇਸਬੁੱਕ ਮੇਰੇ ਚੈਨਲ ਤੇ ਵੀ ਪਾਈ ਹੋਈ ਹੈ, ਮੇਰੇ ਪੇਜ ਤੇ, ਛੇ ਲੱਖ ਵਿਊ ਹੋਏ ਹੈ।
ਹੋਰ ਕਬੂਤਰ? ਹੂੰ। ਬੱਲੇ ਬੱਲੇ, ਇੰਸਟਾਗ੍ਰਾਮ ਤੇ।
ਹਾਂ ਹਾਂ, ਸਾਢੇ ਪੰਜ ਲੱਖ ਤੋਂ ਉੱਪਰ ਜਾ ਚੁੱਕੇ ਆ, ਛੇ ਲੱਖ ਦੇ ਕਰੀਬ ਹੀ ਹੋਣ ਵਾਲੇ ਹੋਣਗੇ।
ਹੂੰ। ਠੀਕ ਹੋ ਗਿਆ ਬਾਈ,
ਹਾਂ, ਇਹਦੀ ਵੀਡੀਓ ਇਹ ਤਿੰਨ ਸਾਲਾਂ ਬਾਅਦ ਮਿਲਿਆ ਬਾਈ ਮੈਨੂੰ।
ਓਕੇ ਹੋ ਗਿਆ। ਲਓ, ਹੋਰ ਕਬੂਤਰ
ਹਾਂ, ਇਹ ਤਿੰਨ ਬਾਜ਼ੀਆਂ ਜਿੱਤਿਆ ਹੋਇਆ ਬਾਈ ਇਹ। ਹਾਂ, ਹੋਰ ਦਿਖਾਉਣਾ, ਇੱਕ ਮਿੰਟ, ਬਸ ਇੱਕ ਮਿੰਟ ਰੁਕ ਜਾ।
ਫੜ ਕੇ ਰੱਖ ਲਿਆ ਕਰੋ, ਕੱਟ ਲਾ ਭਾਵੇਂ। ਆਹ ਦੱਸੋ ਜੀ।
ਇਹ ਪੱਠੀ ਉਹਦੇ ਨਾਲ ਹੀ ਲੱਗੀ ਹੈ ਬਾਈ ਜਿਹੜਾ ਤਿੰਨ ਬਾਜ਼ੀਆਂ ਜਿੱਤਿਆ ਕਬੂਤਰ ਹੈ, ਉਹਦੇ ਨਾਲ ਲਾਈ ਹੈ।
ਹੂੰ, ਪਹਿਲਾਂ ਦਿਖਾਇਆ ਜਿਹੜਾ।
ਹਾਂ, ਇਹ ਮੈਂ ਘਰੇ ਰੋਕੀ ਪਈ ਹੈ ਮੇਰੀ, ਇਹ ਬਾਜੀ ਨਹੀਂ ਮੈਂ ਛੱਡੀ।
ਹੂੰ। ਹੂੰ।
ਇਹ ਕਬੂਤਰੀ ਘਰੇ ਪਾਣੀ ਦੀਆਂ ਅੱਠ ਸੱਤ ਵਾਰੀਆਂ ਉੱਡੀ ਹੈ ਪਾਣੀ ਦੀਆਂ।
ਘਰੇ, ਅੱਛਾ, ਓਕੇ।
ਹਾਂ, ਤੇ ਇਹਨੇ ਬਾਈ ਮਤਲਬ ਐਤਕੀ ਕਿੰਨੀ ਗਰਮੀ ਪੈਂਦੀ ਸੀ, ਇਹ ਐਤਕੀ ਬਾਜ਼ੀਆਂ ਬਰਾਬਰ ਹੀ ਮੁਕਾਉਂਦੀ ਸੀ ਬਾਈ।
ਹੂੰ।
ਕਦੇ ਅੱਧਾ ਘੰਟਾ ਬਾਜੀ ਨਿਬੜੀ ਤੋਂ ਵੱਧ ਵੀ ਵਹਿੰਦੀ ਸੀ ਉੱਡ ਕੇ, ਕਦੇ ਅੱਧਾ ਘੰਟਾ ਵੀਹ ਮਿੰਟ ਪਹਿਲਾਂ ਵੀ ਵਹਿ ਜਾਂਦੀ ਸੀ।
ਹੂੰ। ਹੂੰ। ਅੱਛਾ।
ਪਰ ਇਹ ਐਤਕੀ ਐ ਮੰਨ ਲਓ ਪੰਤਾਲੀ ਚੁਤਾਲੀ ਟੈਂਪਰੇਚਰ 'ਚ ਕਦੇ ਤਿੰਨ ਵਜੇ, ਕਦੇ ਸਾਢੇ ਤਿੰਨ, ਕਦੇ ਢਾਈ, ਕਦੇ ਚਾਰ, ਕਦੇ ਪੰਜ, ਛੇ ਵਜੇ ਵੀ ਬਹਿੰਦੀ ਰਹੀ ਹੈ ਕਬੂਤਰੀ।
ਹੂੰ। ਓਕੇ।
ਹਾਂ, ਮੰਨ ਕੇ ਚਲੋ ਇਹ ਲੀੜ ਹੀ ਮਾਰਦੀ ਸੀ।
ਵਾਹ ਜੀ।
ਫਿਰ ਮੈਂ ਬਾਜੀ ਨਹੀਂ ਛੱਡੀ, ਰੱਖ ਲਈ ਤੇ ਉਹਦੇ ਨਾਲ ਲਾਤੀ, ਤਿੰਨ ਬਾਜ਼ੀਆਂ ਜਿੱਤਿਆ ਜਿਹੜਾ ਬਾਈ।
ਹੂੰ। ਓਕੇ, ਕਿਹੋ ਜਿਹੇ ਬੱਚੇ ਕੱਢੇ ਇਹਨਾਂ ਨੇ?
ਹਾਂ, ਇਹਨਾਂ ਨੇ ਬਾਈ ਉਹ ਕੱਢਿਆ ਇੱਕ ਬੱਚਾ ਛੋਟਾ ਬੈਠਾ ਜੇ, ਮਤਲਬ ਫੰਗ ਨਹੀਂ ਆਏ ਹਜੇ।
ਹੂੰ। ਪਹਿਲੀ ਪਹਿਲੀ ਝੋਲੀ ਇਹਨਾਂ ਦੀ?
ਪਹਿਲਾਂ ਦੋ ਕੱਢੇ ਸੀ ਬਾਈ, ਦੋ ਗਜਾ ਲਿਓ, ਖੱਟੀਆਂ ਅੱਖਾਂ ਦੇ ਆਪਦੇ ਵਰਗੇ ਸਫੇਦ ਕੱਢਿਆ, ਚਿੱਟੇ ਜਮਾ।
ਓਕੇ, ਖੱਟੀਆਂ ਅੱਖਾਂ ਤੇ ਜਮਾਂ ਸਫੇਦ।
ਹਾਂਜੀ ਬਾਈ, ਜਮਾ ਸਫੇਦ। ਹਾਂ, ਵੀ ਇਹਨੇ ਰਿਕਾਰਡ ਹੀ ਤੋੜਿਆ ਉੱਡਣ ਵਾਲੇ ਘਰੇ, ਬਹੁਤ ਉੱਡਦੀ।
ਹੂੰ।
ਫਿਰ ਇਹਨੂੰ ਮੈਂ ਛੱਡੀ ਨਹੀਂ ਬਾਈ, ਰੱਖ ਲਈ।
ਓਕੇ ਹੋ ਗਿਆ ਬਾਈ, ਲਿਓ ਜੀ।
ਹਾਂਜੀ ਬਾਈ,
ਆਹ ਦੱਸੋ ਜੀ।
ਇਹ ਚੱਠੇ ਨੜਹੇੜੀ ਜਿੱਤੀ ਹੈ ਬਾਈ ਐਤਕੀ ਆਪਣੀ, ਚੁਤਾਲੀ ਪੰਤਾਲੀ ਟੈਂਪਰੇਚਰ ਚ ਪੰਜ ਪੱਚੀ ਤੇ ਬਾਈ ਹੈ
ਹੂੰ। ਹੂੰ। ਕੱਲੀ ਸੀ?
ਚੱਠੀ ਨੜਹੇੜੀ।
ਕੱਲੇ ਰਹੀ ਸੀ?
ਨਹੀਂ, ਉਹ ਕਬੂਤਰ ਹੋਰ ਵੀ ਸੀ ਨਾਲ ਨਾਮਾਂ ਦੇ ਹਿਸਾਬ ਨਾਲ, ਪਰ ਇਹ ਪਹਿਲਾ ਨਾਮ ਇਹਦਾ ਬਣਿਆ ਸੀਗਾ ਬਾਈ।
ਓਕੇ, ਜੇਤੂ ਇਹ ਸੀ।
ਹਾਂ ਹਾਂ, ਇਹ ਜੇਤੂ ਚੱਠੇ ਨੜਹੇੜੀ।
ਸਾਂਝੀ ਵੀ ਹੋਈ ਸੀ?
ਹਾਂ, ਸਾਂਝੀ ਹੋਈ ਹੈ, ਮੇਰੇ ਚੇਲੇ ਗਏ ਸੀ, ਮੇਰੇ ਧਿਆਨ ਚ ਨਹੀਂ ਵੀ ਕਿਹਦੇ ਨਾਲ ਹੋਈ ਸੀ, ਕਿਵੇਂ ਹੋਈ ਸੀ।
ਹਾਂ। ਹੂੰ।
ਇਹਦੀ ਵੀਡੀਓ ਵੀ ਇੰਸਟਾਗ੍ਰਾਮ ਤੇ ਮੇਰੇ ਪੇਜ ਤੇ ਅਪਲੋਡ ਹੈ। ਚੱਠੇ ਨੜਹੇੜੀ ਬਹੁਤ ਜ਼ਿਆਦਾ ਟੈਂਪਰੇਚਰ ਸੀ ਕਹਿੰਦੇ ਚੁਤਾਲੀ ਪੰਤਾਲੀ, ਉਹਦੇ ਪੰਜ ਵੱਜ ਕੇ ਚੌਵੀ ਪੱਚੀ ਮਿੰਟ ਤੇ ਢਾਂਗੀ ਚੜੀ ਹੈ।
ਹੂੰ। ਬਹੁਤ ਜੀ ਵਾਹ।
ਹਾਂਜੀ ਬਾਈ।
ਅੱਛਾ,
ਹਾਂ, ਸ਼ਾਇਦ ਇਹਦਾ ਪਹਿਲਾ ਨੰਬਰ ਹੀ ਬਣਿਆਗਾ ਨੰਬਰਾਂ ਦੇ ਹਿਸਾਬ ਨਾਲ, ਹੋਰ ਕਬੂਤਰ ਵੀ ਨਾਲ ਜਿੱਤੇ ਹੋਣਗੇ।
ਕੱਲ ਦੂਜਾ। ਅੱਛਾ। ਹੂੰ। ਆਓ, ਜੁੱਤੇ ਤਾਂ ਹੁਣ ਹੁੰਦੇ ਹੀ ਆ ਨਾਲ।
ਬੱਪੇ ਨਾਲ ਆ ਸੀ। ਹਾਂਜੀ ਬਾਈ, ਹਾਂਜੀ।
ਆ ਬਾਈ, ਇਹ ਕਿਵੇਂ ਤੁਮ ਚੀਰ ਜੀ ਇਹ?
ਇਹ ਬਾਈ ਏਦਾਂ ਹੀ ਹੁੰਦੀ ਆ ਬਾਈ, ਇਹ ਦੁੰਬ ਚੀਰ ਕੱਢਦੇ ਆ ਇਹ।
ਹੂੰ।
ਹਾਂ, ਇਸੇ ਖੂਨ ਚ ਹੀ ਕੱਢਦੇ ਆ।
ਇਸੇ ਖੂਨ ਚ ਹੀ ਕੱਢਦੇ ਆ, ਤੁਹਾਡੇ ਇੱਕ ਲਗਭਗ ਕੱਢ ਜਾਂਦੇ?
ਨਹੀਂ ਨਹੀਂ, ਸਾਰੇ ਨਹੀਂ ਬਾਈ, ਇਹੀ ਕੱਢਦੇ ਆ ਆਪਣੇ ਕੋਲੇ, ਦੁੰਬ ਚੀਰ ਹੀ ਕੱਢਦੇ ਆ ਇਹ ਬਾਈ।
ਹੂੰ। ਓਕੇ ਹੋ ਗਿਆ, ਸਹੀ ਹੋ ਗਿਆ ਵੀਰੇ।
ਹਾਂ ਹਾਂਜੀ ਵੀਰੇ।
ਲਓ ਜੀ, ਦਮ ਚੀਰ ਕੱਢਿਆ ਹੋਇਆ ਵੀਰੇ, ਇਸੇ ਜੋੜੇ ਚ ਕੱਢਦੇ ਇਕੱਲੇ ਚ?
ਹਾਂ, ਇਹੀ ਜੋੜਾ ਕੱਢਦਾ, ਹੋਰ ਨਹੀਂ ਆਪਣਾ ਹਰੇਕ ਨਹੀਂ ਕੱਢਦਾ ਬਾਈ।
ਓਕੇ, ਲਓ ਜੀ। ਆ ਕਿਹੜਾ ਜੀ?
ਇਹ ਬੱਪੀਆਣੇ ਵਾਲੀ ਕਬੂਤਰੀ ਹੈ ਜਿਹੜੀ ਆਪਣੀ ਬੱਪੀਆਂ ਨੇ, ਹਾਂ, ਜਿਹੜੀ ਬਾਰਾਂ ਦਿਨ ਘਰੇ ਉੱਡੀ, ਤੁਹਾਨੂੰ ਮੈਂ ਦੱਸਦਾ ਸੀਗਾ ਵੀ ਇਹ ਬਾਰਾਂ ਦਿਨ ਹੀ ਘਰੇ ਉੱਡੀ ਸੀ ਬਾਈ।
ਜਿਹੜੀ ਹੁਣ ਉੱਡੀ ਸੀ? ਹਾਂ, ਦੱਸਿਆ ਸੀ। ਹਾਂ।
ਇਹ ਇੰਨਾ ਉੱਡਦੀ ਸੀ ਘਰੇ ਵੀ ਹਜ਼ਾਰ ਵਾਲੇ ਪਿਓਰ ਕਬੂਤਰਾਂ ਦੀ ਹੈ, ਹਜ਼ਾਰ ਵਾਲਿਆਂ ਦੀ ਇਹ ਵੀ, ਇਹਦਾ ਰਿਕਾਰਡ ਨਹੀਂ ਤੋੜ ਸਕਦਾ ਕੋਈ।
ਹੂੰ।
ਕਮਲੀ ਹੋ ਕੇ ਡਿੱਗਦੀ ਸੀ ਘਰੇ। ਤੇ ਬਾਰਾਂ ਦਿਨ ਉੱਡੀ ਨੇ, ਦੋ ਸੌ ਛੇ ਕਬੂਤਰ ਆਏ ਸੀ ਉੱਥੇ ਤੇ ਦੋ ਸੌ ਦੋ ਤਿੰਨ ਕਬੂਤਰ ਹਰਾਇਆ।
ਹੂੰ। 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 ਮੰਨ ਲਓ ਦੋ ਸੌ ਦਾ ਜਿੱਤ ਹੀ ਲਿਆ ਸੀ।
ਹਾਂ, ਤੇ ਉਹ ਕਬੂਤਰ ਨਾਲੇ ਭਿੜੀ ਬਾਈ, ਮਤਲਬ ਬਲਬੀਰ ਗੋਸਲ ਦੇ ਨਾਲ, ਜਿਹੜਾ ਦੋ ਤਿੰਨ ਬਾਜ਼ੀਆਂ ਜਿੱਤ ਚੁੱਕਿਆ ਸੀਗਾ।
ਹੂੰ।
ਹਾਂ, ਤੇ ਫਿਰ ਇਹ ਅੰਨੀ ਉਹ ਕਮਲੀ ਹੋ ਕੇ ਮੱਕੀਆਂ ਚ ਡਿੱਗੀ ਬਾਈ, ਇਹਨੇ ਇੰਨਾ ਉੱਡੀ ਹੈ।
ਹੂੰ।
ਤਕਰੀਬਨ ਮੇਰੇ ਮਗਰ ਤਿੰਨ ਸੌ ਬੰਦਾ ਫੋਟੋਆਂ ਖਿੱਚਦਾ ਫਿਰਦਾ ਸੀ ਇਹ ਕਬੂਤਰੀ ਦੀਆਂ ਜਦੋਂ ਫੜ ਕੇ ਲਿਆਂਦੀ ਹੈ।
ਹੂੰ, ਸਹੀ ਹੈ।
ਹਾਂ, ਇੰਨਾ ਉੱਡੀ ਸੀ ਬੱਪੀ ਨੇ ਨਾਮੀ ਬਾਈ।
ਇਹ ਕਬੂਤਰੀ ਬਾਈ ਬੱਪੀਆਣੇ ਉੱਡੀ ਸੀ ਐਤਕੀ ਦਸ ਜੂਨ ਨੂੰ, ਠੀਕ ਹੈ ਵੀਰੇ। ਤੇ ਕਿਹਦੇ ਨਾਂ ਤੇ ਸੀ ਬਾਈ ਇਹ?
ਸੁੱਖਾ ਪਥਰਾਲਾ ਦੇ ਨਾਂ ਤੇ ਸੀ ਇਹ।
ਸੁੱਖੇ ਦੇ ਪਥਰਾਲੇ ਵਾਲੇ ਦੇ ਬਾਈ ਦੇ ਨਾਂ ਤੇ ਸੀ।
ਹਾਂਜੀ ਬਾਈ।
ਠੀਕ ਹੈ ਵੀਰੇ, ਮੈਂ ਵੀ ਉੱਥੇ ਆਪ ਵੀ ਸੀਗਾ ਉਸ ਦਿਨ, Live ਆਪਣਾ ਸੀਗਾ। ਠੀਕ ਹੈ ਵੀਰੇ, ਤੇ ਬਹੁਤ ਜ਼ਿਆਦਾ ਜ਼ੋਰ ਮਾਰ ਕੇ ਬੈਠੀ ਸੀ ਇਹ। ਠੀਕ ਹੈ, ਚਲੋ ਜਿੱਤ ਹਾਰ ਤਾਂ ਕਰਮਾਂ ਦੀ ਹੁੰਦੀ ਹੈ, ਸਾਰੇ ਜਿੱਤਦੇ ਵੀ ਨਹੀਂ ਹੁੰਦੇ।
ਹਾਂ।
ਠੀਕ ਹੈ ਵੀਰੇ, ਤੇ ਜਿੱਦਾਂ ਬਾਈ ਬਲਵੀਰ ਸਿੰਘ ਗੋਸਲ ਵਾਲਾ ਮੋਟਰਸਾਈਕਲ ਜਿੱਤਿਆ ਉਸ ਦਿਨ। ਤੇ ਇਹ ਬਾਈ ਦੱਸਦਾ, ਕਹਿੰਦਾ ਵੀ ਜਮਾ ਐਨ ਥੱਲੇ ਉਹ ਉੱਡੀ ਆ ਕਬੂਤਰੀ ਆਪਦਾ, ਜਿਵੇਂ ਕਹਿੰਦੇ
ਹੂੰ। ਨਾ ਮੱਖੀਆਂ ਚ ਡਿੱਗੀ ਪਈ ਐ, ਮੱਖੀਆਂ ਉੱਤੋਂ ਦੀ ਟੱਪਦੀ ਸੀਗੀ ਇਹ।
ਕਣ ਕਣ ਬਚਾ ਕੇ ਬੈਠੀ ਆ ਜਿਹੜੇ, ਚੱਲ ਜਿਵੇਂ ਵੀ ਬੈਠੀ ਆ ਡਿੱਗ ਪਈ।
ਹਾਂ।
ਤੇ ਬਹੁਤ ਜ਼ਿਆਦਾ ਉੱਡੀ ਸੀ ਕਬੂਤਰੀ ਵੀਰੇ, ਤੇ ਦੇਖਣ ਵਾਲਾ ਜਾਨਵਰ ਆ ਵੀਰੇ। ਠੀਕ ਹੋ ਗਿਆ ਨਾ? ਆਹ ਦੱਸਿਓ ਜੀ।
ਇਹ ਕਬੂਤਰ ਹੈ ਬਾਈ ਮੇਰਾ ਜਿਹੜਾ ਤਿੰਨ ਬਾਜ਼ੀਆਂ ਜਿੱਤਿਆ ਨਾ, ਉਹਦਾ ਭਾਈ ਹੈ ਬਾਈ।
ਸਗਾ ਭਾਈ ਉਹਦਾ?
ਹਾਂ, ਉਹਦਾ ਸਕਾ ਭਾਈ ਹੈ, ਉਹ ਝੋਲੀ ਦਾ ਫਰਕ ਹੈ ਇਹ।
ਹਾਂ।
ਇਹ ਕਬੂਤਰ ਘਰੇ ਇੰਨਾ ਜ਼ਿਆਦਾ ਉੱਡਿਆ ਵੀ ਮੈਂ ਇਹ ਬਾਜੀ ਛੱਡਣਾ ਸੀਗਾ ਤੇ ਮੈਂ ਇਹਦੇ ਗੇੜੇ ਸੀਗੇ ਕਾਲਚਰਾਣੀ ਪਿੰਡ ਬਾਜੀ ਵਾਸਤੇ।
ਹੂੰ।
ਤੇ ਇਹ ਕਬੂਤਰ ਮੈਂ ਪੰਜ ਕੁ ਵਜੇ ਜਦੋਂ ਬੈਠਾ ਨਾ ਨਾ ਗੇੜਿਆਂ ਵਾਲੇ ਦਿਨ ਪੰਜ ਵਜੇ, ਤੇ ਮੈਂ ਬਾਈ ਬਠਿੰਡੇ ਜਾਣਾ ਸੀ।
ਹੂੰ।
ਮੈਂ ਮੇਰੇ ਬਾਪੂ ਨੂੰ ਕਿਹਾ, ਮੈਂ ਕਿਹਾ ਮੈਂ ਬਦਾਮ ਚੀਰ ਗਿਆ ਤੇ ਕਬੂਤਰ ਬਹਿ ਜੂ ਕੋਈ ਅੱਧੇ ਪੌਣੇ ਘੰਟੇ ਤੱਕ, ਤੇ ਮੈਂ ਕਿਹਾ ਇਹਨੂੰ ਬਦਾਮ ਪਾ ਦੀ।
ਹੂੰ।
ਮੈਂ ਉਹਨੂੰ ਦੱਸ ਗਿਆ।
ਹੂੰ।
ਮੈਂ ਛੇ ਵਜੇ ਫੋਨ ਕੀਤਾ, ਬਾਪੂ ਕਹਿੰਦਾ ਬੈਠਾ ਨਹੀਂ। ਸੱਤ ਵਜੇ ਫੋਨ ਕੀਤਾ, ਕਹਿੰਦਾ ਬੈਠਾ ਨਹੀਂ।
ਹੂੰ।
ਅੱਠ ਵਜੇ ਫੋਨ ਕਰਿਆ, ਬਾਪੂ ਕਹਿੰਦਾ ਹਜੇ ਵੀ ਨਹੀਂ ਬੈਠਾ।
ਹੂੰ।
ਫਿਰ ਬਾਈ ਇਹ ਨੌ ਵਜੇ ਰਾਤ ਨੂੰ ਗੇੜਿਆਂ ਵਾਲੇ ਦਿਨ ਡਿੱਗਿਆ ਇਹ ਕਬੂਤਰ ਮੇਰਾ ਗੇੜਿਆਂ ਤੇ ਨੌ ਵਜੇ।
ਬੋਲ ਬੋਲ।
ਮੇਰੇ ਬਾਪੂ ਨੇ ਬੱਲਬ ਲਾਈ ਲਾਇਆ ਚਵਾਰੇ ਤੇ, ਛਤਰੀਆਂ ਦੇ ਕੋਲੇ ਬੱਲਬ ਲਾਇਆ, ਉੱਥੇ ਇਹ ਡਿੱਗਿਆ।
ਹਾਂ। ਹੂੰ। ਹੂੰ।
ਫਿਰ ਮੈਨੂੰ ਇਹ ਕਹਿੰਦੇ ਵੀ ਕੋਠੇ ਤੇ ਡਿੱਗ ਪਿਆ।
ਹੂੰ।
ਮੈਂ ਇਹਨਾਂ ਨੂੰ ਕਿਹਾ ਵੀ ਮੈਂ ਬਠਿੰਡੋਂ ਆ ਗਿਆ ਛੇਤੀ ਦਿਨੇ ਤੇ ਤੁਸੀਂ ਛੇੜਿਓ ਨਾ, ਮੈਂ ਕਿਹਾ ਬਿੱਲੀ ਕੁੱਤਾ ਖਾ ਜੂ ਉਹਨੂੰ ਜੇ ਇੱਥੋਂ ਉੱਡ ਗਿਆ ਕੇਰਾਂ।
ਹੂੰ। ਹੂੰ।
ਫਿਰ ਮੈਨੂੰ ਆ ਕੇ ਕੋਠੇ ਤੇ ਪਿਆ ਸੀ ਇਹ ਬਾਈ, ਐ ਜ਼ੋਰ ਬੋਲਾ ਲਾਇਆ ਇਹਨੇ ਉੱਦੇ, ਤੇ ਮੈਂ ਇਹਨੂੰ ਚੱਕ ਲਿਆਂਦਾ।
ਹੂੰ। ਹੂੰ।
ਫਿਰ ਮੈਂ ਸਾਂਭਿਆ ਕਰਿਆ, ਜੋ ਬਾਜੀ ਛੱਡਣ ਵਾਸਤੇ ਸਾਂਭਿਆ।
ਹੂੰ।
ਫਿਰ ਬਾਈ ਜਾਦੂ ਸਰਪੰਚ ਆ ਗਿਆ ਪੂਲੀ ਵਾਲਾ ਮੇਰੇ ਕੋਲੇ।
ਹੂੰ।
ਫਿਰ ਉਹ ਮੈਨੂੰ ਕਹਿੰਦਾ ਸੁਖਵਿੰਦਰ ਇਹਨੂੰ ਛੱਡ ਹੀ ਨਾ, ਕਬੂਤਰ ਤੇਰਾ ਬਾਹਲਾ ਚੰਗਾ। ਕਹਿੰਦਾ ਯਾਰ ਤੇ ਵੀ ਇਹ ਕਬੂਤਰ ਜੇ ਤੂੰ ਬਾਜੀ ਦੇ ਕੋਈ ਵੱਡੀ ਗੱਲ ਨਹੀਂ ਜਿੱਤ ਲਏਗਾ, ਪਰ ਇਹ ਕਬੂਤਰ ਨੇ ਕਹਿੰਦਾ ਬਦਾਮ ਨਹੀਂ ਖਿੱਚੇ ਹਲੇ ਤੱਕ, ਤੇ ਕਬੂਤਰ ਨਾਲੇ ਹਰਜੂ ਨਾਲੇ ਤੇਰਾ ਬਾਹਲਾ ਜ਼ਿਆਦਾ ਚੰਗਾ ਕਬੂਤਰ ਆ ਵੀ ਘਰੇ ਬਾਹਲਾ ਉੱਡਿਆ, ਕਿਉਂਕਿ ਗੇੜਾਂ ਵਾਲੇ ਦਿਨ ਜ਼ੋਰ ਬਾਹਲਾ ਲਾ ਗਏ ਨੇ, ਖੁਰਾਕ ਨਹੀਂ ਖਿੱਚੀ।
ਹੂੰ। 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 ਗਵਾ ਨਾ ਲਈ। ਹੂੰ। ਹੂੰ।
ਇਹਨੂੰ ਮੈਂ ਸਾਂਭੀ ਜਾਂਦਾ ਸੀ ਤੇ ਬਾਈ ਜਾਦੂ ਆ ਗਿਆ ਤੇ ਮੇਰੇ ਬਾਪੂ ਜੀ ਨਾਲ ਬਹੁਤ ਪਿਆਰ ਸੀ ਉਹਨਾਂ ਦਾ ਤੇ ਮੇਰੇ ਨਾਲ ਵੀ ਬੜਾ ਪਿਆਰ ਸੀ ਬਾਈ ਦਾ।
ਹੂੰ। ਹੂੰ।
ਤੇ ਉਹ ਫਿਰ ਕਹਿੰਦਾ ਇਹਨੂੰ ਕਬੂਤਰ ਛੱਡਣਾ। ਫਿਰ ਉਹਨੇ ਪਲਟਾ ਕੇ ਖੁੱਡੇ 'ਚ ਛੱਡਤਾ, ਕਹਿੰਦਾ ਇਹ ਰੱਖ ਲਾ।
ਹੂੰ। ਹੂੰ।
ਇਹ ਉਹਦੀ ਨਿਸ਼ਾਨੀ ਸਮਝ ਕੇ ਮੈਂ ਰੱਖ ਲਿਆ। ਹੁਣ ਇਹਦੇ ਬੱਚੇ ਛੱਡਦਾ ਗਾਹਾਂ ਤੇ ਬਸ ਇਹਨੂੰ ਮੈਂ ਮੰਨ ਲਾ ਜਦੋਂ ਇਹਨੂੰ ਦੇਖਦਾ ਬਾਈ ਵੀ ਮੇਰੇ ਯਾਦ ਆ ਜਾਂਦਾ, ਉਹਦੀ ਖਾਤਰ ਨਹੀਂ ਮੈਂ ਬਾਜੀ ਛੱਡ ਦਿੰਦਾ।
ਹੂੰ। ਹੂੰ। ਜਾਦੂ ਬਾਈ ਦੀ ਵੀ ਗੱਲ ਹੋਈ ਦੇਖ ਲਾ ਹਨਾ।
ਹਾਂ ਨਹੀਂ ਮੈਨੂੰ ਮੈਂ ਬਾਜੀ ਛੱਡਦਾ।
ਨਹੀਂ ਕੌਣ ਤੁਰ ਗਿਆ ਨੂੰ ਯਾਦ ਕਰਦਾ ਬਾਈ ਯਾਰ ਹਨਾ।
ਹਾਂ ਬਾਈ, ਹਾਂਜੀ ਬਾਈ, ਹਾਂਜੀ ਬਾਈ, ਹਾਂ
ਬਿਲਕੁਲ ਸਹੀ ਹੈ ਬਾਈ। ਚਲੋ ਤੇ ਬਾਈ ਬਹੁਤ ਧੰਨਵਾਦ ਬਾਈ ਸੁਖਜਿੰਦਰ ਦਾ, ਗੁਰਦੀਪ ਦਾ ਤੇ ਕੁਲਵਿੰਦਰ ਜਵਾਹਰਕੇ ਦਾ। ਤੇ ਅੱਜ ਵੀਡੀਓ ਕਰ ਲਈ ਆਪਾਂ, ਤੇ ਬਾਕੀ ਲਾਈਕ ਸ਼ੇਅਰ ਕਮੈਂਟ ਕਰਕੇ ਲਾਜ਼ਮੀ ਦੱਸੋ ਵੀਰੇ। ਬਹੁਤ ਧੰਨਵਾਦ ਜੀ, thank you.
ਸ਼ੁਕਰੀਆ ਬਾਈ ਤੇਰਾ।